Punjab University ਦੇ ਪ੍ਰਸ਼ਾਸਨਿਕ ਢਾਂਚੇ ਦੇ ਰੱਦ ਬਦਲ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਸ ਦਾ ਇੱਕ ਤਰ੍ਹਾਂ ਦੇ ਨਾਲ ਅੱਜ ਸਿਖਰ ਹੈ। ਵਿਦਿਆਰਥੀ ਸੰਗਠਨਾਂ ਨੇ ਇਸ ਦੇ ਲਈ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਵੱਡੇ ਧਰਨੇ ਦੀ ਕਾਲ ਦਿੱਤੀ ਹੋਈ ਹੈ, ਜਿਸ ਦੇ ਲਈ ਵੱਖ-ਵੱਖ ਜਥੇਬੰਦੀਆਂ ਪੰਜਾਬ ਭਰ ਤੋਂ ਔਰ ਵੱਖ-ਵੱਖ ਕਾਰਕੁਨ ਅਤੇ ਸੰਗਠਨ, ਉਹਨਾਂ ਦੇ ਨਾਲ ਜੁੜੇ ਹੋਏ ਕਾਰਕੁਨ ਚੰਡੀਗੜ੍ਹ ਪਹੁੰਚ ਰਹੇ ਹਨ। ਚੰਡੀਗੜ੍ਹ ਦੇ ਵਿੱਚ ਦਾਖਲ ਨਾ ਹੋਣ ਲਈ ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕੀਤੇ ਹੋਏ ਹਨ। ਚੰਡੀਗੜ੍ਹ ਪੁਲਿਸ ਨੇ ਚੰਡੀਗੜ੍ਹ ਨੂੰ ਪੰਜਾਬ ਨਾਲ ਜੋੜਨ ਵਾਲੇ ਹਰ ਛੋਟੇ ਵੱਡੇ ਰਾਹ ਨੂੰ, ਹਰ ਛੋਟੀ ਵੱਡੀ ਸੜਕ ਨੂੰ ਰੋਕਿਆ ਹੋਇਆ ਹੈ। ਵੱਡੇ ਵੱਡੇ ਜਾਮ ਇਹਦੇ ਉੱਤੇ ਲੱਗੇ ਹੋਏ ਹੈ, ਹਰ ਸੜਕ ਦੇ ਉੱਤੇ ਵੱਡੇ ਵੱਡੇ ਜਾਮ ਲੱਗੇ ਹੋਏ ਹੈ। ਮੈਂ ਖੁਦ ਚੰਡੀਗੜ੍ਹ ਤੋਂ, ਮੋਹਾਲੀ ਤੋਂ ਜਦੋਂ ਚੰਡੀਗੜ੍ਹ ਦੇ ਵਿੱਚ ਐਂਟਰ ਹੋਇਆ ਤੇ ਕੱਲੇ ਕੱਲੇ ਬੰਦੇ ਦੀ ਇਨਕੁਆਇਰੀ ਕਰਕੇ ਜਾਣ ਦਿੱਤਾ ਜਾ ਰਿਹਾ ਸੀ, ਕਈਆਂ ਤੋਂ I card ਤੱਕ ਦੇਖੇ ਗਏ ਤੇ ਇਹ ਯਕੀਨੀ ਬਣਾਇਆ ਜਾ ਰਿਹਾ ਸੀ ਕਿ ਕੋਈ ਵੀ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਲਾ ਵਿਅਕਤੀ ਚੰਡੀਗੜ੍ਹ ਵਿੱਚ ਦਾਖਲ ਨਾ ਹੋ ਸਕੇ। ਪਰ ਇਹਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ, ਨੌਜਵਾਨ ਕਾਰਕੁਨ ਜਿਹੜੇ ਨੇ ਉਹ ਚੰਡੀਗੜ੍ਹ ਪਹੁੰਚੇ ਨੇ ਤੇ ਚੰਡੀਗੜ੍ਹ ਪਹੁੰਚ ਕੇ ਫਿਰ ਦੂਜੀ ਜਿਹੜੀ ਘੇਰੇ ਘੇਰਾਬੰਦੀ ਹੈ ਉਹ ਯੂਨੀਵਰਸਿਟੀ ਦੇ ਆਲੇ ਦੁਆਲੇ ਕੀਤੀ ਗਈ ਹੈ। ਯੂਨੀਵਰਸਿਟੀ ਦੇ ਆਲੇ ਦੁਆਲੇ ਪੂਰੇ ਗੇਟ ਬੰਦ ਕੀਤੇ ਗਏ ਨੇ, ਜਿਸ ਕਾਰਨ ਲੋਕ, ਜਿਹੜੇ ਲੋਕ ਧਰਨੇ ਦੇ ਵਿੱਚ ਸ਼ਾਮਲ ਹੋਣ ਆਏ ਸੀ ਔਰ ਸਵੇਰੇ ਸਵੇਰੇ ਚੰਡੀਗੜ੍ਹ ਪਹੁੰਚ ਗਏ ਸੀ ਜਾਂ ਕੱਲ੍ਹ ਸ਼ਾਮ ਤੋਂ ਹੀ ਚੰਡੀਗੜ੍ਹ ਆ ਗਏ ਸੀ, ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ। ਉੱਥੇ ਵੀ ਅਸੀਂ ਲਗਾਤਾਰ ਅਜਿਹੇ ਵੀਡੀਓ ਸਾਹਮਣੇ ਆ ਰਹੇ ਨੇ ਜਿੱਥੇ ਵਿਦਿਆਰਥੀ ਪੁਲਿਸ ਨਾਲ ਝੜਪ ਰਹੇ ਨੇ, ਜਿੱਥੇ ਲੋਕ ਜਿਹੜੇ ਨੇ ਉਹ ਅੰਦਰ ਜਾਣ ਦੀ ਜਿੱਦ ਕਰ ਰਹੇ ਨੇ। ਪਰ ਜਦੋਂ ਕੁਝ ਲੋਕ, ਬੜੇ ਲੀਡਰ ਜਿਹੜੇ ਨੇ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਹੋਣੀ ਆਪਣੇ ਕੁਝ ਵਰਕਰ ਸਾਥੀਆਂ ਦੇ ਨਾਲ ਐਂਟਰੀ ਕਰਦੇ ਹੈ, ਤਾਂ ਉਹ ਜ਼ਬਰਦਸਤੀ ਉਹਨਾਂ ਦੇ ਨਾਲ ਜੋਸ਼ ਵਿੱਚ ਆਏ, ਫਿਰ ਨੌਜਵਾਨਾਂ ਨੇ ਬੈਰੀਕੇਡ ਚੁੱਕ ਦਿੱਤੇ ਔਰ ਜ਼ਬਰਦਸਤੀ ਫਿਰ ਜਿਹੜੇ ਉਹ ਯੂਨੀਵਰਸਿਟੀ ਦੇ ਵਿੱਚ ਐਂਟਰ ਕੀਤੇ। ਇਸੇ ਤਰ੍ਹਾਂ ਗੇਟ ਨੰਬਰ ਦੋ ਦੇ ਪੂਰੀ ਤਰ੍ਹਾਂ ਬੰਦ ਕੀਤਾ ਗਿਆ। ਉੱਥੇ ਲੋਕ ਸੜਕ ਤੇ ਬੈਠ ਸੜਕ ਤੇ ਸਾਈਡ ਤੇ ਜਿਹੜਾ ਫੁੱਟਪਾਥ ਹੈ ਉੱਤੇ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨ ਲੱਗੇ। ਉਹਨਾਂ ਨੂੰ ਜਿਹੜਾ ਹੈ ਉਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਚੱਕ ਕੇ ਪੁਲਿਸ ਜਿਹੜੀ ਆ ਉਹ ਲੈ ਗਈ। ਉਹਨਾਂ ਨੂੰ ਹੋਰ ਜਿਹੜੇ ਗੇਟਾਂ ਦੇ ਆਲੇ ਦੁਆਲੇ ਲੋਕ ਇਕੱਠੇ ਹੋ ਰਹੇ ਨੇ ਜਾਂ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪੁਲਿਸ ਉਹਨਾਂ ਨੂੰ ਬੱਸਾਂ ਵਿੱਚ ਪਕੜ ਪਕੜ ਕੇ ਲਿਜਾ ਰਹੀ ਹੈ। ਸਿਕਿਉਰਿਟੀ ਦੇ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਸ਼ਾਇਦ ਚੰਡੀਗੜ੍ਹ ਪੁਲਿਸ ਨੂੰ ਆਪਣਾ ਤੰਤਰ ਜਿਹੜਾ ਹੈ ਛੋਟਾ ਪਿਆ। ਇਸ ਕਰਕੇ ਮੈਂ ਬਹੁਤ ਸਾਰੀਆਂ ਹਰਿਆਣਾ ਪੁਲਿਸ ਦੀਆਂ ਗੱਡੀਆਂ ਚੰਡੀਗੜ੍ਹ ਦੇ ਵਿੱਚ ਘੁੰਮਦੀਆਂ ਦੇਖੀਆਂ, ਹਰਿਆਣਾ ਪੁਲਿਸ ਦੀਆਂ ਬੱਸਾਂ ਚੰਡੀਗੜ੍ਹ ਦੇ ਵਿੱਚ ਘੁੰਮਦੀਆਂ ਦੇਖੀਆਂ, ਜਿਹੜੀਆਂ ਕਿ ਇਸ ਧਰਨੇ ਨੂੰ ਨਾਕਾਮ ਕਰਨ ਦੇ ਲਈ ਅੱਜ ਪੂਰੀ ਤਰ੍ਹਾਂ ਜਦੋਜਹਿਦ ਕਰ ਰਹੀਆਂ। ਪਰ ਇਸ ਦੇ ਬਾਵਜੂਦ ਸੈਂਕੜੇ ਨੌਜਵਾਨ ਤੇ ਸਮਾਜਿਕ ਕਾਰਕੁਨ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਏ ਔਰ ਧਰਨਾ ਸ਼ੁਰੂ ਹੋ ਚੁੱਕਾ ਹੈ। ਧੰਨਵਾਦ।